ਜਿਨ੍ਹਾਂ ਨੇ ਤੁਹਾਡੇ ਅੱਜ ਦਰਸ਼ਨ ਕਰਾਉਣ ਦਾ ਮੌਕਾ ਦਿੱਤਾ ਹੈ। ਮੈਂ ਬੇਨਤੀਆਂ ਦੋ ਹੀ ਕਰਨੀ ਹੈ, ਜ਼ਿਆਦਾ ਲੰਮਾ ਚੌੜਾ ਮੈਂ ਬੋਲਣਾ ਨਹੀਂ ਚਾਹੁੰਦਾ ਕਿ ਚੋਣਾਂ ਦਾ ਮਾਹੌਲ ਹੈ, ਤੁਸੀਂ ਅਸੀਂ ਕਾਂਗਰਸ ਵਾਸਤੇ ਵੋਟ ਮੰਗਦੇ ਹਾਂ ਤੇ ਤੁਸੀਂ ਕਾਂਗਰਸ ਨੂੰ ਵੋਟ ਕਿਉਂ ਪਾਓ? ਇਹ ਸਵਾਲ ਕਦੇ ਕਿਸੇ ਨੇ ਜਨਤਾ ਨੇ ਨਹੀਂ ਕੀਤਾ। ਔਰ ਮੈਨੂੰ ਲੱਗਦਾ ਸ਼ਾਇਦ ਸਾਡਾ ਪੰਜਾਬ ਇਸੇ ਕਰਕੇ ਪਿੱਛੇ ਰਹਿ ਗਿਆ। ਸਿਉਣੇ ਦੀ ਚਿੜੀ ਹੋਇਆ ਕਰਦਾ ਸੀ ਪੰਜਾਬ, ਅੱਜ ਮਗਰਲੇ ਪਾਸੇ ਸਾਰੇ ਸੂਬਿਆਂ ਤੋਂ ਸਭ ਤੋਂ ਮਗਰਲੇ ਪਾਸੇ ਪੰਜਾਬ ਹੋ ਗਿਆ, ਕਿਉਂਕਿ ਜਿਹੜੇ ਸਾਡੇ ਲੋਕ ਹੈ ਉਹ ਦਿਲ ਤੋਂ ਕੰਮ ਲੈਂਦੇ ਆ, ਦਿਮਾਗ ਤੋਂ ਬਿਲਕੁਲ ਹੀ ਨਹੀਂ ਸੋਚਦੇ। ਦਿਲ ਤੋਂ ਕੰਮ ਲੈਣ ਵਾਲੇ ਬੰਦੇ ਮਾੜੇ ਨਹੀਂ ਹੁੰਦੇ, ਉਹ ਭਾਵਕ ਬੰਦੇ ਹੁੰਦੇ। ਪਰ ਸਾਨੂੰ ਬਾਬਾ ਜੀ ਨੇ ਦਿਲ ਵੀ ਦਿੱਤਾ ਤੇ ਦਿਮਾਗ ਵੀ ਦਿੱਤਾ, ਇਹਨਾਂ ਦੋਨਾਂ ਦਾ ਇਸਤੇਮਾਲ ਕਰਨਾ ਚਾਹੀਦਾ। ਅਮਰੀਕਾ ਤੇ ਕੈਨੇਡਾ ਤੇ ਨਿਊਜ਼ੀਲੈਂਡ ਤੇ ਆਸਟ੍ਰੇਲੀਆ 'ਚ ਲੋਕ ਦਿਲ ਤੇ ਦਿਮਾਗ ਤੋਂ ਕੰਮ ਲੈਂਦੇ ਆ, ਜਿਹਨੇ ਗੱਲਾਂ ਸੁਣਾਈਆਂ ਉਹਦੇ ਮਗਰ ਨਹੀਂ ਲੱਗ ਜਾਂਦੇ। ਜਿਵੇਂ ਪਾਰਲੀਮੈਂਟ ਦੇ ਵਿੱਚ ਤੁਹਾਨੂੰ ਬਹੁਤੀਆਂ ਗੱਲਾਂ ਲੋਕਾਂ ਨੇ ਸੁਣਾਈਆਂ ਕਿ ਸਿੱਖਾਂ ਦੇ ਲਈ ਆਹ ਬਿਹਤਰ ਹੈ, ਸਿੱਖਾਂ ਲਈ ਆਹ ਬਿਹਤਰ ਹੈ, ਸਿੱਖਾਂ ਲਈ ਆਹ ਬਿਹਤਰ ਹੈ, ਜੇ ਸਿੱਖ ਕੌਮ ਖਤਰੇ 'ਚ ਹੈ, ਸਿੱਖ ਕੌਮ ਖਤਰੇ 'ਚ ਹੈ, ਜੇ ਆਪਾਂ ਇਹ ਕੰਮ ਨਾ ਕੀਤਾ ਤਾਂ ਸਿੱਖਾਂ ਦਾ ਪਤਾ ਨਹੀਂ ਕੀ ਹੋ ਜਾਊਗਾ। ਤੁਹਾਨੂੰ ਲੱਗਦਾ ਹੈ ਮੈਂ ਪਹਿਲਾਂ ਸਿੱਖ ਹਾਂ, ਠੀਕ ਹੈ, ਮੇਰੇ ਗੁਰੂ ਸਾਹਿਬ ਦੇ ਮੈਂ ਬਾਣੇ 'ਚ ਨਹੀਂ ਹੈ, ਦਾੜ੍ਹੀ ਕੇਸ ਪ੍ਰਕਾਸ਼ ਨਹੀਂ ਹੈ, ਪਰ ਪਹਿਲਾਂ ਮੈਂ ਸਿੱਖ ਹਾਂ, ਫਿਰ ਮੈਂ ਕਾਂਗਰਸੀ ਹਾਂ। ਤੁਹਾਨੂੰ ਲੱਗਦਾ ਵੀ ਜੇ ਸਿੱਖ ਖਤਰੇ 'ਚ ਹੋਏਗਾ ਤੇ ਗੁਰੂ ਦਾ ਕੋਈ ਵੀ ਸਿੱਖ ਪਿੱਛੇ ਹਟੇਗਾ, ਚਾਹੇ ਉਹ ਕਿਸੇ ਪਾਰਟੀ 'ਚ ਹੋਵੇ? ਪਹਿਲਾਂ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 50 ਸਾਲ ਲੋਕਾਂ ਨੂੰ ਇਹ ਗੱਲ ਲਿਖਿਆ ਕਿ ਪੰਥ ਖਤਰੇ 'ਚ ਹੈ। ਮੈਨੂੰ ਦੱਸੋ ਕਿੱਥੇ ਖਤਰੇ 'ਚ ਹੈ ਪੰਥ? ਪੰਥ ਜੇ ਖਤਰੇ 'ਚ ਹੀ ਹੋ ਗਿਆ ਤੇ ਫਿਰ ਪੰਥ ਕਾਹਦਾ ਹੈ? ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਹੈ ਤੇ ਸਾਨੂੰ ਵੀ ਪੰਥ ਨੇ ਚੜ੍ਹਦੀ ਕਲਾ 'ਚ ਰੱਖਿਆ। ਬਾਦਲ ਸਾਹਿਬ ਇਹ ਗੱਲਾਂ ਸੁਣਾਉਂਦੇ ਸੀ ਤੇ ਲੋਕ ਉਹਨਾਂ ਨੂੰ ਵੋਟਾਂ ਪਾ ਦਿੰਦੇ ਸੀ। ਹੁਣ ਬਾਦਲ ਸਾਹਿਬ ਫੇਲ ਹੋ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ ਤੇ ਬਰਗਾੜੀ 'ਚ ਮੋਰਚੇ ਲੱਗੇ ਤੇ ਸੰਗਤਾਂ ਤੇ ਅਤਿਆਚਾਰ ਹੋਇਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੰਨ ਲਿਆ ਕਿ ਮੈਂ ਬੇਅਦਬੀ ਕਰਾਈ ਆ ਅਕਾਲ ਤਖਤ ਤੇ ਜਾ ਕੇ। ਮਾਫ ਕਰਿਓ ਸਾਧ ਸੰਗਤ ਜੀ, ਮੰਨਿਆ। ਅਕਾਲ ਤਖਤ ਦੇ ਜਥੇਦਾਰ ਨੇ ਕਿਹਾ, ਉਹ ਭਾਈ ਹਾਂ ਜਾਂ ਨਾ ਚ ਜਵਾਬ ਦੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਚ ਤੇਰਾ ਹੱਥ ਹੈ? ਕਹਿੰਦਾ ਹਾਂਜੀ। ਸੰਗਤਾਂ ਤੇ ਵਾਹਿਗੁਰੂ ਵਾਹਿਗੁਰੂ ਕਰਦੀਆਂ ਤੇ ਬਰਗਾੜੀ ਮੋਰਚੇ ਤੇ ਤੂੰ ਲਾਠੀ ਚਾਰਜ ਕਰਾਇਆ? ਕਹਿੰਦਾ ਹਾਂਜੀ। ਇਹ ਮੰਨਿਆ, ਮੈਂ ਨਹੀਂ ਕਹਿ ਰਿਹਾ।
ਪੰਥ ਖਤਰੇ 'ਚ ਨਹੀਂ ਹੈ। ਭਾਈ ਅੰਮ੍ਰਿਤਪਾਲ ਜੀ ਆ ਗਏ। ਆ ਜਿਹੜਾ ਵਿਅਕਤੀ ਹੈ, ਆ ਰਮਨਦੀਪ ਸਿੰਘ ਸਿੱਕੀ ਸਾਹਿਬ, ਇਹ ਮੈਨੂੰ ਇਹਨਾਂ ਦੇ ਗੁਰੂ ਸਾਹਿਬ ਦੀ ਕਿਰਪਾਨ ਮੈਨੂੰ ਦਿਖਦੀ ਨਹੀਂ ਹੈ, ਕਿਸੇ ਨੂੰ ਵਿਖਾਉਂਦੇ ਨਹੀਂ, ਪਰ ਇਹ ਅੰਮ੍ਰਿਤ ਛਕਿਆ ਗਿਆ। ਔਰ ਇਸ ਬੰਦੇ ਨੇ, ਮੈਂ ਸਲਾਮ ਕਰਦਾ ਇਸ ਬੰਦੇ ਨੇ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਬਰਗਾੜੀ 'ਚ, ਇੱਕ ਹੀ ਐਮਐਲਏ ਸੀ 117 ਚ ਜਿਹਨੇ ਅਸਤੀਫਾ ਦਿੱਤਾ ਆਪਦੇ ਅਹੁਦੇ ਤੋਂ ਵੀ ਮੈਨੂੰ ਬੜਾ ਦੁੱਖ ਹੈ। ਮੈਂ ਟੈਲੀਫੋਨ ਕੀਤਾ, ਮੈਂ ਕਿਹਾ ਇਹ ਕੀ ਕੀਤਾ? ਦੁਬਾਰੇ ਇਲੈਕਸ਼ਨ ਲੜਨਾ ਸੌਖਾ ਹੈ? ਕਹਿੰਦਾ ਨਹੀਂ, ਮੈਂ ਫੈਸਲਾ ਲੈ ਲਿਆ। ਭਾਈ ਅੰਮ੍ਰਿਤਪਾਲ ਸਿੰਘ ਨੇ ਫੈਸਲਾ ਨਹੀਂ ਲਿਆ, ਉਹ ਤਾਂ ਆਇਆ ਹੀ ਨਹੀਂ ਉੱਥੇ ਬਰਗਾੜੀ 'ਚ। ਤੁਸੀਂ ਜਿਤਾਇਆ ਸੀ ਵੀ ਪਤਾ ਨਹੀਂ ਭਾਈ ਸਾਹਿਬ ਕੀ ਕਰਨਗੇ, ਪਰ ਭਾਈ ਸਾਹਿਬ ਕੁਝ ਨਹੀਂ ਕਰ ਪਾਏ। ਦਮਦਮੀ ਟਕਸਾਲ ਹੈ ਜਿਹੜੀ, ਜਿੱਥੇ ਸਿੱਖਾਂ ਦੇ ਉਪਦੇਸ਼ ਦਿੱਤਾ ਜਾਂਦਾ ਹੈ, ਕੀ ਕੋਈ ਦਮਦਮੀ ਟਕਸਾਲ ਦਾ ਬੰਦਾ ਰਾਜਨੀਤੀ ਚ ਆਇਆ? ਨਹੀਂ ਆਇਆ। ਉਹ ਸਿੱਖਾਂ ਦੀ ਲੜਾਈ ਲੜੀ, ਗੁਰਮਤ ਦੀਆਂ ਗੱਲਾਂ ਕੀਤੀਆਂ, ਅੰਮ੍ਰਿਤ ਛਕੋ ਗੁਰੂ ਵਾਲੇ ਬਣੋ, ਇਹ ਗੱਲ ਕੀਤੀ, ਲੇਕਿਨ ਕੋਈ ਲੀਡਰ ਨਹੀਂ ਬਣਿਆ। ਭਾਈ ਸਾਹਿਬ ਨੇ ਤਾਂ ਪਾਰਟੀ ਬਣਾ ਲਈ ਆਪਦੀ। ਹੁਣ ਤਾਂ ਸਾਡੇ ਵਰਗਾ ਲੀਡਰ ਹੋ ਗਿਆ ਭਾਈ ਸਾਹਿਬ। ਇੱਕ ਸਰਬਜੀਤ ਖਾਲਸਾ ਬਣਾਇਆ ਫਰੀਦਕੋਟ ਤੋਂ ਐਮਪੀ, ਲੋਕਾਂ ਨੇ ਧੜਾ ਧੜ ਵੋਟਾਂ ਪਾਤੀਆਂ ਵੀ ਇਹ ਸਿੱਖੀ ਦਾ ਪ੍ਰਚਾਰ ਕਰੂਗਾ, ਬੰਦੀ ਸਿੱਖਾਂ ਦੀ ਗੱਲ ਕਰੂਗਾ, ਸਿੱਖਾਂ ਬਾਰੇ ਦੇਸ਼ ਦੀ ਲੋਕ ਸਭਾ 'ਚ ਬੋਲੂਗਾ। ਅੱਜ 1.5 ਸਾਲ ਹੋ ਗਿਆ, ਮੈਂ ਸਰਬਜੀਤ ਖਾਲਸਾ ਦਾ ਵਾਸੀ ਲੈਂਦੇ ਦਾ ਮੂੰਹ ਖੁੱਲਦਾ ਨਹੀਂ ਵੇਖਿਆ। ਮੈਂ ਉੱਥੇ ਰੋਜ਼ ਬੋਲਦਾ ਪਾਰਲੀਮੈਂਟ 'ਚ, ਉਹਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀ ਨਹੀਂ ਬੁਲਾਈ ਮਾਂ ਦੇ ਸ਼ੇਰ ਨੇ। ਐਸਾ ਤੁਸੀਂ ਜਿਤਾ ਕੇ ਭੇਜਿਆ ਫਰੀਦਕੋਟ ਵਾਲਿਆਂ ਨੇ। ਗੁਰਦੁਆਰੇ ਦਾ ਗ੍ਰੰਥੀ ਕਿਹਨੂੰ ਬਣਾਉਣੇ ਹੋ? ਚੰਗਾ ਭਾਈ ਭਾਲ ਕੇ ਲਿਆਓ, ਜਿਹੜਾ ਕਥਾ ਚੰਗੀ ਸੁਣਾਵੇ ਤੇ ਪਾਠ ਚੰਗਾ ਕਰੇ, ਸੰਗਤ ਨੂੰ ਆਨੰਦ ਆਵੇ। ਜੇ ਭਾਈ ਐਸਾ ਆ ਜੇ ਤੇ ਉੱਥੇ ਰੀਲਾਂ ਹੀ ਵੇਖੀ ਜਾਵੇ ਤੇ ਗਾਣੇ ਸੁਣੀ ਜਾਵੇ, ਦੱਸੋ ਕੀ ਬਣੂਗਾ ਗੁਰਦੁਆਰੇ ਦਾ? ਜਿਵੇਂ ਅਕਾਲੀ ਦਲ ਕਹੀ ਜਾਂਦਾ ਹੁਣ ਅਸੀਂ ਅਭੀ ਭਾਈ ਨੂੰ ਚੁੱਪ ਕਰਾਂਗੇ। ਆ ਬੀਬੀ ਰੰਧਾਵਾ ਠੱਲਤੀ ਅਕਾਲੀਆਂ ਨੇ। ਪਹਿਲਾਂ ਤਾਂ ਕਹਿੰਦੇ ਬੀਬੀ ਰੰਧਾਵਾ, ਬੀਬੀ ਰੰਧਾਵਾ ਧਰਮੀ ਫੌਜੀ ਦੀ ਘਰ ਵਾਲੀ, ਧਰਮੀ ਫੌਜੀ ਦੀ ਘਰ ਵਾਲੀ। ਇਹ ਦੱਸਿਆ ਹੀ ਨਹੀਂ ਵੀ ਗੈਂਗਸਟਰ ਦੀ ਸੱਸ ਹੈ, ਜਿਹੜਾ ਗੋਲੀਆਂ ਮਾਰਦਾ ਲੋਕਾਂ ਨੂੰ, ਪੈਸੇ ਲੈਂਦਾ ਲੋਕਾਂ ਤੋਂ। ਫਿਰ ਅਸੀਂ ਜਦੋਂ ਰੌਲਾ ਪਾਇਆ ਹੁਣ ਧਰਮੀ ਫੌਜੀ ਦੀ ਇੱਕ ਫੋਟੋ ਲਾਤੀ ਹੈ 18 ਸਾਲ ਦੀ, ਬੀਬੀ 80 ਸਾਲ ਦੀ ਹੈ, ਧਰਮੀ ਫੌਜੀ ਦੀ 18 ਸਾਲ ਦੀ ਫੋਟੋ ਲਾਤੀ। ਸਾਨੂੰ ਕੀ ਪਤਾ ਵੀ ਇਹ ਕੌਣ ਹੈ। ਮਜੀਠਾ ਇੱਥੋਂ 40 ਕਿਲੋਮੀਟਰ ਹੈ। 10 ਬੰਦੇ ਪਿੰਡ ਦੇ ਜਾਇਓ ਨਾ, ਤੁਹਾਨੂੰ ਪਤਾ ਲੱਗਦਾ ਬੀਬੀ ਉੱਥੋਂ ਦੀ ਰਹਿਣ ਵਾਲੀ ਹੈ, ਨਾਲੇ ਧਰਮੀ ਫੌਜੀ ਬਾਰੇ ਪਤਾ ਲੱਗ ਜੇ। ਯਾਰ ਵੋਟ ਪਾਉਣੀ ਹੈ, ਨਾਲੇ ਆ ਕੇ ਪਿੰਡ ਨੂੰ ਦੱਸ ਦਿਓ ਵੀ ਅਸੀਂ ਪਿੰਡ ਜਾ ਕੇ ਪੁੱਛ ਆਏ ਆ ਵੀ ਕੌਣ ਹੈ। ਤੁਸੀਂ ਪੁੱਛਦੇ ਨਹੀਂ, ਕੱਸਦੇ ਨਹੀਂ, ਠਾ ਠਾ ਮੋਹਰਾਂ ਲਾ ਦਿੰਦੇ ਹੋ, ਲੈ ਵੀ ਦੱਬ ਦਿਓ ਕੰਮ। ਜੇ ਤੁਹਾਨੂੰ ਕਿਸੇ ਨੇ ਕਿਹਾ ਧਰਮੀ ਫੌਜੀ ਹੈ, ਧਰਮੀ ਫੌਜੀ ਮੰਨ ਲੈਂਦੇ ਹੋ। ਤੁਹਾਨੂੰ ਕਿਸੇ ਨੇ ਕੁਝ ਹੋਰ ਕਿਹਾ, ਹੋਰ ਮੰਨ ਲੈਂਦੇ ਹੋ। ਤਾਂ ਹੀ ਮੈਂ ਕਹਿੰਦਾ ਦਿਮਾਗ ਦੀ ਲੋੜ ਹੈ, ਦਿਮਾਗ ਦਾ ਇਸਤੇਮਾਲ ਕਰਨਾ ਹੈ ਨਾਲ। ਕਾਂਗਰਸ ਬਹੁਤ ਮਾੜੀ ਹੈ, ਸਿੱਖਾਂ ਦੀ ਮਾਰੂ ਪਾਰਟੀ ਹੈ, ਗੰਦੀ ਹੈ ਕਾਂਗਰਸ। ਕਿਵੇਂ ਗੰਦੀ ਹੈ ਬਾਈ ਜੀ ਦੱਸੋ? ਕਾਂਗਰਸ ਨੇ ਗੁਰਦੁਆਰੇ ਦੇ ਪਾਠ ਕਰਨ ਵਾਲਾ, ਸਾਈਕਲ ਤੇ ਚੱਲਣ ਵਾਲਾ ਜਿਹੜਾ ਰੌਲ ਲਾਉਣ ਜਾਂਦਾ ਸੀਗਾ ਗੁਰੂ ਦੀ ਘਰ ਦੀ, ਉਹਨੂੰ ਮਿਸਤਰੀ ਜਾਤ ਦਾ, ਉਹਨੂੰ ਦੇਸ਼ ਦਾ ਰਾਸ਼ਟਰਪਤੀ ਪੱਗ ਵਾਲਾ ਪਹਿਲਾ ਬਣਾਇਆ ਗਿਆਨੀ ਜੈਲ ਸਿੰਘ। ਦੱਸੋ ਹੋਰ ਕਿਹੜੀ ਪਾਰਟੀ ਨੇ ਬਣਾਇਆ? ਅੱਜ ਹਿੰਦੁਸਤਾਨ ਦੀ ਸਰਕਾਰ 'ਚ ਕੋਈ ਪੱਗ ਵਾਲਾ ਬੰਦਾ ਪੰਜਾਬ ਦਾ ਹੈ ਨਹੀਂ। ਕਾਂਗਰਸ ਪਾਰਟੀ ਨੇ ਮਨਮੋਹਨ ਸਿੰਘ ਨੂੰ ਖੰਭੇ ਦੇ ਥੱਲੇ ਬਹਿ ਕੇ ਪੜ੍ਹਾਈ ਕਰਦਾ ਸੀ, ਪੱਗ ਵਾਲਾ 10 ਸਾਲ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ। ਫਿਰ ਮਨਮੋਹਨ ਸਿੰਘ ਨੇ 75 ਸਾਲਾਂ ਦੀ ਆਜ਼ਾਦੀ 'ਚ ਕਦੇ ਫੌਜਾਂ ਦਾ ਜਰਨੈਲ ਪੱਗ ਵਾਲਾ ਨਹੀਂ ਬਣਿਆ ਸੀ, ਮੋਨੇ ਬਣਦੇ ਸੀ। ਉਹਨੇ ਦੋ ਜਰਨੈਲ ਬਣਾਏ ਉਹਦੇ ਇੱਕ ਜਨਰਲ ਜੇ ਜੇ ਸਿੰਘ ਤੇ ਜਨਰਲ ਵਿਕਰਮ ਸਿੰਘ। ਆ ਜਿਹੜੇ ਐਸਸੀ ਭਰਾ ਹੈ ਆਪਣੇ ਇੱਥੇ, ਮਜਬੀ ਸਿੱਖ ਜਾਦੇ ਕਿ ਰਵਿਦਾਸੀਏ ਭਰਾ ਜਾਦੇ? ਮਜਬੀ ਸਿੱਖ ਸੀਗਾ ਬੂਟਾ ਸਿੰਘ, ਰੰਗ ਕਾਲਾ, ਪੱਠੇ ਪਾਇਆ ਕਰਦਾ ਸੀ। ਪਤਾ ਕੀ ਬਣਾਇਆ ਬੀਬੀ ਜੀ? ਦੇਸ਼ ਦਾ ਗ੍ਰਹਿ ਮੰਤਰੀ, ਜਿੱਥੇ ਅਮਿਤ ਸ਼ਾਹ ਬੈਠਾ ਹੈ, ਕਾਂਗਰਸ ਨੇ ਬਣਾਇਆ। ਦੱਸੋ ਹੋਰ ਕਿਹੜੀ ਪਾਰਟੀ ਨੇ ਬਣਾਏ ਸਿੱਖ? ਹਰ ਪਾਰਟੀ ਹਰ ਜਾਤੀ ਨੂੰ ਸਨਮਾਨ ਦਿੰਦੀ ਹੈ ਪਾਰਟੀ। ਫਿਰ ਪਾਰਟੀ ਇੱਕ ਤਾਂ ਪੱਗ ਦਾ ਸਨਮਾਨ ਕੀਤਾ, ਦੂਜਾ ਦੇਸ਼ ਦੀ ਜਨਤਾ ਦਾ ਫਾਇਦਾ ਵੀ ਕੀਤਾ ਕਾਂਗਰਸ ਨੇ। ਪੁੱਛੋ ਕਿਵੇਂ? ਮੈਂ ਝੂਠ ਬੋਲਦਾ ਹੋ ਸਕਦਾ, ਮਾੜਾ ਜਿਹਾ ਪੜਤਾਲ ਕਰੋ। ਕਾਂਗਰਸ 'ਚ ਸਾਡਾ 60 ਸਾਲ ਰਾਜ ਰਿਹਾ। ਕਿੰਨੇ ਸਾਲ? ਇਹ ਬੰਦਾ ਆਪਣਾ ਹੈ? ਇਹ ਬੰਦਾ ਕੌਣ ਹੈ? ਖਾਸ ਜੇ। ਉਹ ਮੈਂ ਤਾਂ ਵੇਖਦਾ ਇਹ ਵੀਡੀਓ ਬਣਾਈ ਜਾਂਦਾ, ਕਈ ਵਾਰੀ ਪੁਲਿਸ ਨੇ ਵੀ ਛੱਡਿਆ ਹੁੰਦਾ ਵੀ ਵੀਡੀਓ ਬਣਾ ਕੇ ਜਾ ਰਿਹਾ।
ਹਾਂ, ਅੱਜ ਕੱਲ ਪੁਲਿਸ ਐਂ ਆਪਦੀ ਖਬਰ ਲੈਂਦੀ ਹੈ ਨਾ ਵੀ ਰਾਜਾ ਕੀ ਬੋਲ ਕੇ ਗਿਆ, ਜਰਾ ਦੱਸ ਭਗਵੰਤ ਮਾਨ ਨੂੰ, ਰਾਤ ਨੂੰ ਦੱਸਾਂਗੇ। ਆਹ ਨਹੀਂ ਬਣਾ ਬਣਾ, ਮੈਂ ਤੈਨੂੰ ਇਹ ਤਾਂ ਨਹੀਂ ਕਿਹਾ ਵੀ ਹਟ ਜਾ, ਦੱਬੀ ਜਾ। ਕਾਂਗਰਸ ਆ ਮੁੰਡੇ ਆ ਨਾ ਜਿਹੜੇ ਨੌਜਵਾਨ, ਇਹ ਕਹਿਣਗੇ ਯਾਰ ਕਾਂਗਰਸ ਨੇ ਕੀ ਕੀਤਾ 60 ਸਾਲਾਂ 'ਚ ਕਾਂਗਰਸ ਨੇ ਕੁਝ ਨਹੀਂ ਕੀਤਾ। ਓਏ ਭਲਿਓ ਮਾਨਸੋ, ਕੱਲ ਨੂੰ ਐਸ ਘਰ ਵਾਲਾ ਸਾਡਾ ਮੁੰਡਾ ਕਿੱਥੇ ਹੈ, ਤੇਰਾ ਮੁੰਡਾ ਕਿੱਥੇ ਹੈ, ਇੱਧਰ ਖੜਾ। ਇਹ ਕੱਲ ਨੂੰ ਕਹੇ ਮੇਰੇ ਪਿਓ ਨੇ ਕੀ ਕੀਤਾ, ਤੇ ਇਹ ਬਾਈ ਕਹੇ ਮੇਰੇ ਪਿਓ ਨੇ ਕੀ ਕੀਤਾ। ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਇਸ ਦੇਸ਼ 'ਚ ਸੂਈ ਨਹੀਂ ਬਣਦੀ ਸੀ, ਹੁਣ ਇਸ ਦੇਸ਼ 'ਚ ਜਹਾਜ਼ ਬਣਦਾ ਹੈ। ਉਹ ਮੋਦੀ ਨੇ ਰਾਤੋਂ ਰਾਤ ਬੰਨ ਲਾਤਾ, ਬਾਦਲ ਤਾਂ ਉੱਤੇ ਪਹੁੰਚਿਆ ਹੀ ਨਹੀਂ, ਉੱਤੇ ਤਾਂ ਕਾਂਗਰਸ ਰਹੀ ਹੈ ਜਾਂ ਬੀਜੇਪੀ ਆਈ ਹੈ। ਅੱਗੇ ਸੁਣ ਲਓ, ਅਸੀਂ 60 ਸਾਲ ਰਹੇ, ਮਹਿੰਗਾਈ ਨੂੰ ਐ ਫੜ ਕੇ ਰੱਖਿਆ ਸੀ, ਵਧਣ ਨਹੀਂ ਦਿੱਤੀ ਮਹਿੰਗਾਈ। ਜੇ 60 ਸਾਲ ਅਸੀਂ ਰਹੇ ਨਾ, ਅਸੀਂ ਦੇਸ਼ ਦੀ ਜਨਤਾ ਦਾ ਫਾਇਦਾ ਕੀਤਾ ਹੈ। ਅੱਜ ਤੋਂ 12 ਵਰੇ ਪਹਿਲਾਂ ਸਿਉਣੇ ਦਾ ਭਾਅ ਸੀਗਾ 22,000 ਰੁਪਏ, ਜਦੋਂ ਮਨਮੋਹਨ ਸਿੰਘ ਸਰਦਾਰ ਸੀ। ਹੁਣ ਲਿਆਂਦਾ ਗੁਜਰਾਤ ਚੋਂ, ਜਿਹੜਾ ਕਹਿੰਦਾ ਭਾਈ ਔਰ ਬਹਿਨੋ ਮਿੱਤਰੋ, ਉਹ ਮਿੱਤਰੋ ਨੇ 1,28,000 ਰੁਪਏ ਤੋਲਾ ਕਰਤਾ। ਲੈ ਲਓਗੀਆਂ ਹੁਣ ਸੋਨਾ, ਚਾਂਦੀ ਵੀ ਨਹੀਂ ਮਿਲਣੀ, ਤੇ ਕੁੜੀ ਨੂੰ ਪਾਵਾਂਗੇ ਕੀ ਲੋਹਾ?
2000 ਦੇ ਨੋਟ ਵੀ ਲੈ ਗਏ ਜਾਂਦੇ।
ਬੋਲੋ। ਆ 500 ਦਾ ਨੋਟ ਬਦਲਦਾ, 2000 ਦਾ ਨੋਟ ਆ ਗਿਆ, 1000 ਦਾ ਬੰਦ, ਲਾਈਨਾਂ 'ਚ ਖੜਾਈ ਰੱਖੇ ਤੁਹਾਨੂੰ। ਕਹਿੰਦਾ ਅਮੀਰ ਗਰੀਬ ਹੋ ਜਾਊਗਾ, ਗਰੀਬ ਅਮੀਰ ਹੋ ਜਾਊਗਾ। ਹੋਇਆ ਕੋਈ ਫਰਕ? ਅੱਛਾ, ਤਗੜੇ ਬੰਦੇ ਨੂੰ ਤਾਂ ਪੈਸੇ ਦੇਈ ਗਏ, ਗਰੀਬ ਵਿਚਾਰੇ ਯੱਕਦੇ ਰਹੇ ਲਾਈਨਾਂ 'ਚ, ਕਈ ਮਰ ਗਏ। ਇਹ ਗੱਲ ਸੱਚੀ ਹੈ ਕਿ ਝੂਠੀ ਹੈ? ਮਨਮੋਹਨ ਸਿੰਘ ਦੇ ਰਾਜ 'ਚ 12 ਸਾਲ ਪਹਿਲਾਂ 400 ਰੁਪਏ ਦਾ ਡੀਏਪੀ ਦਾ ਗੱਟਾ ਮਿਲਦਾ ਸੀ, ਹੁਣ ਮਿਲਦਾ ਹੀ ਨਹੀਂ 2000 ਦਾ। ਮੇਰੀ ਗੱਲ ਸੱਚੀ ਹੈ? ਯਾਰ ਬੋਲਦੇ ਹੋ ਯਾਰ ਸਰਦਾਰੋ ਜੀ, ਗੱਲ ਸੱਚੀ ਹੈ। ਬੜੇ ਯਾਰ ਤੁਸੀਂ ਤਾਂ ਮਾਝੇ ਵਾਲੇ ਖਰਾਬ ਹੋਏ ਆ। ਹਾਂ ਤਾਂ ਭਰੋ ਵੀ, ਜੇ ਗੱਲ ਸੱਚੀ ਹੈ ਫੇਰ ਤਾਂ ਸਿਰ ਹਿਲਾ ਦਿਓ, ਜੇ ਝੂਠੀ ਹੈ ਤਾਂ ਨਾ ਲਾਓ। ਮਨਮੋਹਨ ਸਿੰਘ ਦੇ ਰਾਜ 'ਚ 12 ਸਾਲ ਪਹਿਲਾਂ 350 ਦਾ ਸਿਲੰਡਰ ਮਿਲਦਾ ਸੀ, ਹੁਣ 1250 ਦਾ ਮਿਲਦਾ। ਇਹ ਸੱਚੀ ਹੈ ਗੱਲ? ਸਾਡੇ ਰਾਜ 'ਚ 5 ਸਾਲਾਂ 'ਚ 5 ਰੁਪਏ ਵਾਧਾ ਸੀ, ਇਹ ਸਿੱਧਾ 200 ਵਧਾ ਦਿੰਦਾ ਹੈ। 45 ਰੁਪਏ ਡੀਜ਼ਲ ਹੁੰਦਾ ਸੀ, ਅੱਜ 100 ਰੁਪਏ ਹੋ ਗਿਆ। ਫੇਰ ਮੋਦੀ ਨੂੰ ਲੋਕ ਵੋਟਾਂ ਪਾਉਣ ਨੂੰ ਫਿਰਦੇ ਤਾਂ ਪਾਓ, ਸਾਡਾ ਕੀ ਹੈ? ਇਹ ਸਿਉਣਾ 2 ਲੱਖ ਨੂੰ ਹੋ ਜਾਣਾ ਹੈ 3 ਮਹੀਨਿਆਂ 'ਚ। ਜਿਹਨੇ ਮਾੜਾ ਮੋਟਾ ਲੈਣਾ, ਕੁੜੀ ਜੁੜੀ ਵਿਆਹੁਣੀ ਹੈ, ਹੁਣੇ ਲੈ ਲਓ। ਨਹੀਂ ਠੀਕ ਆ ਗੱਲ, ਵੇਖ ਲਿਓ।
ਇਹ ਮੇਰੀ ਨਾਨੀ ਕਹਿੰਦੀ ਸੀ 200 ਰੁਪਏ ਤੋਲਾ ਲੈਂਦੀਆਂ ਹੁੰਦੀਆਂ ਸੀ। ਫੌਜਾਂ 'ਚ ਭਰਤੀ ਹੁੰਦੇ ਸੀ ਪਹਿਲਾਂ ਬੰਦੇ। ਹੁਣ ਮੋਦੀ ਆਇਆ ਤੇ ਫੌਜ ਚੋਂ ਭਰਤੀ ਹੋਣੇ ਬੰਦ ਕਰਤੇ, ਕਹਿੰਦਾ ਹੁਣ ਅਗਨੀਵੀਰ ਚੱਲੂਗਾ, 4 ਸਾਲਾਂ ਬਾਅਦ ਮੁੰਡੇ ਨੂੰ ਘਰੇ ਭੇਜ ਦਿੰਦਾ। ਐਵੇਂ ਹੈ ਕਿ ਹੋਰ ਨੂੰ ਹੈ? ਤੁਹਾਡੇ ਬਾਰਡਰ ਦੇ ਮੁੰਡੇ ਫੌਜਾਂ 'ਚ ਭਰਤੀ ਹੁੰਦੇ ਸੀ, ਹੁਣ ਉਹ ਵੀ ਕੰਮ ਮੁਕਾਤਾ ਇਹਨੇ ਮਾਂ ਦੇ ਸ਼ੇਰ ਨੇ। ਇਹ ਮੋਦੀ ਤੂੰ ਹੀ ਲਿਆਂਦੀ, ਜਿਹੜਾ ਕਾਲੀ ਦਾੜ੍ਹੀ ਕਾਲੀਆਂ ਮੁੱਛਾਂ ਕਰੀ ਫਿਰਦਾ, ਇੱਕ ਵੀ ਨਹੀਂ ਚਿੱਟਾ ਵੇਖਦਾ ਤੇਰੇ। ਹੋਰ ਕਿਹਨੇ ਲਿਆਂਦੀ? ਤੇਰੇ ਵਰਗੇ ਸੀਗੇ, ਬਟਨ ਨੱਪੀ ਗਏ, ਟੱਕ ਟੱਕ ਟੱਕ। ਆਪਣਾ ਚਾਚਾ ਹੈ, ਚਾਚਾ ਜਵਾਨ ਲੱਗਦਾ ਤੇ ਭਤੀਜਾ ਬੁੱਢਾ ਲੱਗਦਾ। ਹਾਂ ਚਾਚਾ ਮੁੱਛ, ਹਾਂ ਮੋਛਾ, ਉਹ ਤਾਂ ਮੋਛਾ ਨਾ ਫਿਰ ਹੋਣਾ ਹੀ ਹੈ ਚਾਚਾ,
ਇੱਕ ਆਪਣਾ ਵੀ ਚਾਚਾ ਹੈ।
ਫਿਰ ਸਾਡਾ ਵੀ ਚਾਚਾ ਹੀ ਹੈ। ਪਰ ਠੀਕ ਹੈ ਚਾਚਾ, ਐ ਰਿਹਾ ਕਰ, ਮਰਨਾ ਤਾਂ ਹੈ ਹੀ, ਪਰ ਇਹ ਤਾਂ ਨਹੀਂ ਉਹਦਾ ਵੀ ਕੋਈ ਧੌਲਾ ਆ ਜਾਊਗਾ ਤੇਰੇ। ਕੀ ਬਾਈ ਕੀ ਕਰੀ ਫਿਰਦਾ ਯਾਰ। ਸੋ ਕਹਿਣ ਦਾ ਮਤਲਬ ਹੈ ਪਰਿਵਾਰ ਚਲਾਉਣਾ ਨਹੀਂ ਤੇ ਪਤਾ ਨਹੀਂ ਮਹਿੰਗਾਈ ਨੂੰ ਕਿਵੇਂ ਰੋਕਣਾ ਹੈ। ਜਿਹਦੇ ਘਰੇ ਨਿਆਣੇ ਰੋਂਦੇ ਆ ਨਾ, ਉਹਨੂੰ ਪਤਾ ਹੈ ਵੀ ਮਹਿੰਗਾਈ ਨੂੰ ਕਿਵੇਂ ਬਈ ਘਰ ਚਲਾਉਣਾ ਹੈ। ਅੱਛਾ, ਮੋਦੀ ਨੇ ਕੀ ਕੀਤਾ? 750 ਕਿਸਾਨ ਬਾਰਡਰ ਤੇ ਮਰਾਤਾ ਸਾਡਾ। ਇਹ ਸਰਕਾਰੀ ਭੈਣ ਜੀ ਤੁਹਾਨੂੰ ਨਹੀਂ ਇਹਨਾਂ ਨੇ ਦੱਸਣਾ ਕਿਸੇ ਨੇ। ਇਹ ਰੇਟ ਕਣਕ ਜਦੋਂ ਸਰਕਾਰੀ ਵਿਕਣ ਲੱਗੀ ਸੀ, ਇਹ ਭਾਅ ਕਾਂਗਰਸ ਨੇ 1967 ਚ ਕਾਨੂੰਨ ਬਣਾਇਆ ਸੀ ਵੀ ਹੁਣ ਜ਼ਿਮੀਂਦਾਰਾਂ ਦੀ ਜਿਹੜੀ ਫਸਲ ਹੈ ਉਹ ਸਰਕਾਰ ਖਰੀਦਿਆ ਕਰੂ, ਉਹਦਾ ਸਰਕਾਰੀ ਰੇਟ ਹੋਊ। ਇਹ ਸਾਡੀ ਕਾਂਗਰਸ ਦੀ ਦੇਣ ਹੈ ਆਪਣੀ ਦੀ, ਆਪਣੀ। ਫਿਰ ਦੱਸੋ ਕਾਂਗਰਸ ਕਿਵੇਂ ਮਾੜੀ? ਇੱਕ ਗੈਂਗਸਟਰ ਖੜਾ ਕਰੀ ਫਿਰਦਾ ਹੈ। ਇੱਕ ਮੈਂ ਤੁਹਾਨੂੰ ਦੱਸਦਾ, ਜਿਹੜੇ ਸਿੱਖੀ ਦੇ ਨਾਂ ਤੇ ਸਾਡਾ ਸਿੱਖ ਦਾ ਖੜਾ, ਸਾਨੂੰ ਤਾਂ ਇਹਨੂੰ ਸਲੂਟ ਮਾਰਨ ਨੂੰ ਜੀ ਕਰਦਾ ਹੈ, ਇਹਨੂੰ ਫਤਿਹ ਬੁਲਾਉਣ ਨੂੰ ਜੀ ਕਰਦਾ ਹੈ, ਜਿਹਨੇ ਆਪਦੇ ਗੁਰੂ ਦੇ ਪਿੱਛੇ ਅਸਤੀਫਾ ਦਿੱਤਾ। ਅਸੀਂ ਐਵੇਂ ਜਾਲੀ ਜਿਹੜਾ ਬਣਿਆ ਫਿਰਦਾ ਉਹਨੂੰ ਕਿਵੇਂ ਫਤਿਹ ਬੁਲਾ ਲਈਏ ਬਈ? ਜਦੋਂ ਗੁਰੂ ਤੇ ਭੀੜ ਪਈ ਉਦੋਂ ਇਹ ਖੜਾ ਲੀਡਰਾਂ ਚੋਂ, ਲੋਕ ਤਾਂ ਬਹੁਤ ਖੜੇ, ਲੀਡਰਾਂ ਚੋਂ ਇਹ ਖੜਾ। ਮੈਂ ਵੀ ਨਹੀਂ ਖੜਾ ਬਈ, ਮੈਂ ਉੱਥੇ ਧਰਨੇ ਤੇ ਜਾਂਦਾ ਸੀ, ਪਰ ਮੈਂ ਅਸਤੀਫਾ ਨਹੀਂ ਦਿੱਤਾ। ਮੈਨੂੰ ਇਹ ਡਰ ਸੀ ਵੀ ਦੁਬਾਰੇ ਕਿਵੇਂ ਜਿੱਤਾਂਗੇ। ਨਹੀਂ ਠੀਕ ਹੈ, ਗੱਲ ਖਰੀ ਕਰਨੀ ਚਾਹੀਦੀ ਹੈ। ਤੇ ਅੰਮ੍ਰਿਤਪਾਲ ਤਾਂ ਉੱਥੇ ਪਹੁੰਚਿਆ ਹੀ ਨਹੀਂ,
ਨਾ ਉਹਦਾ ਬਾਪ।
ਨਾ ਡੈਡੀ ਵੀ ਨਹੀਂ ਪਹੁੰਚੇ। ਅੰਮ੍ਰਿਤਪਾਲ ਦੇ ਪਿਤਾ ਜੀ ਸਾਡਾ ਵੀ ਪਿਓ ਵਰਗਾ ਪਿਓ ਹੈ, ਪਰ ਉਹ ਬਰਗਾੜੀ ਦੇ ਮੋਰਚੇ 'ਚ ਨਹੀਂ ਪਹੁੰਚਿਆ। ਵਿਖਾ ਦੇ ਮੈਨੂੰ ਫੋਟੋ ਵੀ ਉੱਥੇ ਬੈਠਾ ਕਿੱਥੇ ਸੀ, ਜਿੱਥੇ ਸਾਰੀ ਦੁਨੀਆ ਪਹੁੰਚੀ, ਵਿਖਾ ਦੇ ਫੋਟੋ।
ਕਾਂਗਰਸ ਨੂੰ ਵੋਟਾਂ ਪਾਈਆਂ।
ਸੋ ਕਹਿਣ ਤੋਂ ਭਾਵ ਇਹ ਹੈ ਤੁਹਾਡੇ ਕੋਲੇ ਤੇ ਜਿਹੜਾ ਹਰਮੀਤ ਸਿੰਘ ਹੈ, ਇਹ ਭਾਈ ਗੁਨੇਗਾਰ ਤਾਂ ਤੁਸੀਂ ਆਪ ਹੋ, ਐਵੇਂ ਸਾਨੂੰ ਤਾਂ ਲਾਂਭੇ ਦਿੰਦੇ ਹੋ। ਤਿੰਨ ਵਾਰੀ ਪਹਿਲਾਂ ਬਣ ਗਿਆ ਇਹ ਐਮਐਲਏ, ਮੰਤਰੀ ਅਕਾਲੀ ਦਲ ਵੇਲੇ। ਜੇ ਉਦੋਂ ਨਹੀਂ ਇਹਨੇ ਕੁਝ ਕੀਤਾ ਤੇ ਹੁਣ ਇਹ ਕਿਹੜਾ ਤੁਹਾਡਾ ਕੋਈ ਸਵਾਰ ਦੂ? ਹੁਣ ਐਵੇਂ ਬੀਬੀਆਂ ਫਿਰ ਸਾਰੇ ਹੱਸਣਗੇ। ਹੁਣ ਕੀ ਕਰ ਦੂਗਾ ਇਹ, ਦੱਸੋ ਬਾਈ? ਤਿੰਨ ਵਾਰੀ ਜਿਹੜਾ ਵੇਖ ਲਿਆ, ਹੁਣ ਜੇ ਚੌਥੀ ਵਾਰੀ ਵੀ ਵੇਖਣਾ ਤੇ ਵੇਖ ਲਓ, ਸਾਨੂੰ ਕੀ ਹੈ, ਸਾਡਾ ਕੀ ਜਾਂਦਾ, ਅਸੀਂ ਤਾਂ ਫੇਰ ਆ ਜਾਂਗੇ। ਜਿਹੜਾ ਤਿੰਨ ਵਾਰੀ ਪਰਖਿਆ ਹੋਵੇ ਨਾ, ਵਾਰ-ਵਾਰ ਨਹੀਂ ਪਰਖੀਦਾ। ਵਾਰ-ਵਾਰ ਪਰਖਣ ਵਾਲਾ ਬੰਦਾ ਆਪ ਹੀ ਕਮਲਾ ਹੁੰਦਾ ਹੈ। ਰੱਬ ਨੇ ਤੁਹਾਨੂੰ ਮੌਕਾ ਦਿੱਤਾ ਹੈ, ਰਗੜੋ ਧਰ ਕੇ ਇਹਨੂੰ ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਸਰਦਾਰ ਮਾਨ ਆਇਆ ਸੀਗਾ 92 ਸੀਟਾਂ ਦੇ ਨਾਲ, ਅੱਜ 4 ਸਾਲਾਂ ਬਾਅਦ ਤਰਨ ਤਾਰਨ ਵੜਿਆ ਭਗਵੰਤ ਮਾਨ। ਰਗੜ ਕੇ ਰੱਖ ਦਿਓ, ਪਤਾ ਲੱਗੇ ਕਿ ਤਰਨ ਤਾਰਨ ਦੇ ਯੋਧਿਆਂ ਨੇ ਤੈਨੂੰ ਸਬਕ ਸਿਖਾਇਆ ਜਿਹੜਾ ਲੁੱਟ ਕੇ ਲੈ ਗਏ ਸੀ ਪੰਜਾਬ ਨੂੰ 92 ਸੀਟਾਂ ਬਦਲਾਵ ਦੇ ਨਾਂ ਤੇ। ਕਤਲੇਆਮ, ਦਿਨ ਦਿਹਾੜੇ ਲੁੱਟਾਂ ਖੋਹਾਂ, ਨਸ਼ਾ, ਪੰਜਾਬ ਦੇ ਸਿਰ ਕਰਜ਼ਾ, ਫਲੱਡ, ਰੁਪਈਆ ਨਹੀਂ ਕਦੇ ਕਿਸੇ ਨੂੰ ਮਦਦ ਕੀਤੀ। ਹਾਂ, ਚੁਟਕਲੇ ਜਿੰਨੇ ਮਰਜ਼ੀ ਸੁਣ ਲਓ। ਇਹ ਕਾਰੋਬਾਰੀ ਹੈ ਜਿਹੜਾ ਤੁਹਾਡਾ ਹਰਮੀਤ ਹੈ, ਪਹਿਲਾਂ ਕਾਰੋਬਾਰ ਅਕਾਲੀ ਦਲ ਚ ਕਰਦਾ ਰਿਹਾ। ਇਹਨੇ ਆਖਿਆ ਯਾਰ ਹੁਣ ਤਾਂ ਸੁਖਬੀਰ ਆਉਂਦਾ ਹੀ ਨਹੀਂ, 10 ਸਾਲ ਹੋ ਗਏ। ਇਹਨੇ ਆਖਿਆ ਭਗਵੰਤ ਮਾਨ ਨਾਲ ਚਲੋ, ਜਿਹੜਾ ਜੰਗਾਲ ਲੱਗੀ ਹੈ ਲਾਹ ਲੂੰਗਾ ਸਾਲ ਚ। ਇਸ ਕਰਕੇ ਇਹ ਅਕਾਲੀ ਦਲ ਹੁਣ ਆ ਗਿਆ। ਦੱਸੋ ਹੋਰ ਕੀ ਗੱਲ ਹੈ? ਇਹ ਸੌਦੇਬਾਜ਼ ਹੈ, ਇਹ ਤੁਹਾਨੂੰ ਵੇਚਦੇ ਐ। ਆਓ ਹੁਣ ਮੈਂ ਅਕਾਲੀ ਦਲ ਚ ਚੱਲਿਆ, ਆਓ ਹੁਣ ਮੈਂ ਝਾੜੂ ਚ ਚੱਲਿਆ। ਸਾਲ ਕੁ ਬਾਅਦ ਜੇ ਸਾਡੀ ਆਉਣ ਲੱਗੀ ਹੈ, ਸਾਡੀ ਚ ਵੀ ਆ ਸਕਦਾ ਹੈ, ਪਰ ਮੈਂ ਵੜਨ ਨਹੀਂ ਦੇਣਾ। ਇਹ ਸੌਦੇਬਾਜ਼ ਲੋਕ ਹੈ। ਕੋਈ ਤਰੱਕੀ ਨਹੀਂ ਮੈਂ ਵੇਖਿਆ, ਪਈਆਂ ਕਿੰਨੀਆਂ ਕੱਚੀਆਂ ਪਈਆਂ, ਜਾ ਕੇ ਆਓ ਸਾਡੇ ਮਾਲਵੇ ਚ ਗਿੱਦੜਬਾਹਾ। ਇੱਥੇ ਬਾਈ ਤੂੰ ਤਿੰਨ ਵਾਰੀ ਦਾ ਐਮਐਲਏ ਰਿਹਾ, ਮੈਂ ਵੀ ਤਿੰਨ ਵਾਰੀ ਐਮਐਲਏ ਰਿਹਾ। ਕਿੰਨੇ ਮੁੰਡੇ ਲਵਾਏ ਹਰਮੀਤ ਨੇ ਤੁਹਾਡੇ ਪਿੰਡ ਦੇ ਬਾਈ? ਤੁਹਾਡੇ ਪੇਕਿਆਂ ਦਾ ਕੋਈ ਲਵਾਇਆ ਹੋਵੇ ਭੈਣ, ਮਾਤਾ ਜੀ, ਭੈਣ ਜੀ, ਤੁਹਾਡੇ ਕੁੜਮਾਂ ਦਾ ਕੋਈ ਲਵਾਇਆ ਹੋਵੇ?
ਉਹ ਭਾਈ, ਤੁਹਾਨੂੰ ਰਿਸ਼ਤੇਦਾਰਾਂ ਨੂੰ ਪੁੱਛ ਲਓ ਆਸੇ-ਪਾਸੇ, ਜੇ ਕੋਈ ਇੱਕ ਅੱਧਾ ਇਹਨੇ ਲਾਇਆ ਤਾਂ ਵੋਟਾਂ ਪਾ ਦਿਓ। ਜੇ ਲਾਇਆ ਹੀ ਨਹੀਂ ਕਿਸੇ 'ਚ, ਝਾੜੂ ਨੇ ਲਾਇਆ ਤਾਂ ਤਾਂ ਪੁੱਛ ਲਓ।
ਲਵਾਇਆ ਜੀ ਦਿੱਲੀ ਦਾ 55,000 ਬੰਦਾ ਲਵਾਇਆ ਨੌਕਰੀ ਤੇ, ਦਿੱਲੀ ਦਾ 55,000।
ਹਾਂ, ਤੇ ਫਿਰ ਪਾਓ ਝਾੜੂ ਨੂੰ ਇੱਕ ਵਾਰੀ ਹੋਰ, ਬਦਲ ਲਓ ਬਦਲਾਵ। ਸਾਨੂੰ ਰਗੜਿਆ ਤਾਂ ਤੁਸੀਂ ਹਰੇਕ ਨੇ ਝਾੜੂ ਚਲਾਇਆ, ਸਾਰੀਆਂ ਹੱਸਦੀਆਂ ਨਹੀਂ ਐਤਕੀ ਝਾੜੂ ਨੂੰ ਪਾਵਾਂਗੇ। ਹਜ਼ਾਰ ਡਿੱਕੀ ਗਈਆਂ, ਹਜ਼ਾਰ ਆਏਗਾ, ਹਜ਼ਾਰ ਆਇਆ ਹੀ ਕੋਈ ਨਹੀਂ, ਆਇਆ ਹੀ ਕੋਈ ਨਹੀਂ। ਹਾਂ, ਨਹੀਂ ਨਹੀਂ, ਗੱਲ ਸੁਣ ਲਾ ਬਾਪੂ, ਤੂੰ ਵੀ ਨਹੀਂ ਪਾਈਆਂ ਸਾਨੂੰ ਵੋਟਾਂ। ਹਾਂ, ਸੈਂਟਰ ਦਾ ਬੰਦਾ, ਫਿਰ ਤੂੰ ਮੋਦੀ ਦਾ ਹੈ।
ਰਮੀਤ ਦੀ ਪੈਲੀ ਕਿੰਨੀ ਝਾਂਕੇ ਤੇ ਪੁੱਛੋ।
ਅੱਛਾ, ਝਾਮਕੇ ਚ ਮੈਨੂੰ ਸਿੱਕੀ ਸਾਹਿਬ ਦੱਸਦੇ ਆ, ਰਮੀਤ ਦੀ ਪੈਲੀ ਕਿੰਨੀ ਚੋ? ਇਹ ਪਿੰਡ ਉਹਦਾ ਹੈ। ਹਾਂ, 70 ਉਦੋਂ ਲਈ ਹੈ ਤੇ 70 ਹੁਣ ਇਹਦੇ ਵੇਲੇ ਲੈਣੀ ਹੈ। ਆ ਸਾਲ ਰਹਿ ਗਿਆ, ਕਿੱਕਲੀ ਕਲੀਰ ਦੇ ਨਾਂ ਤੇ 70 ਇਹ ਲੈਣੀ ਹੈ। 140 ਕਰਕੇ ਮੁੜ ਕੇ ਅਗਲੀ 'ਚ ਜਾਣਾ, ਫਿਰ 70 ਉਹਦੇ ਚੋਂ ਲੈਣੇ ਹੈ। ਦੇਈ ਚੱਲੋ। 1000 ਰੁਪਿਆ ਬੀਬੀਆਂ ਨੇ ਸਾਡਾ 1000 ਰੁਪਿਆ ਭੁੱਲ ਗਈਆਂ। ਬਾਦਲ ਦੇ ਵੇਲੇ 500 ਪੈਨਸ਼ਨ ਸੀ, ਅਸੀਂ ਥੋੜੀ 1500 ਨਹੀਂ ਕੀਤੀ। ਹੁਣ ਬੋਲਦੀਆਂ ਨਹੀਂ। ਨਹੀਂ ਨਹੀਂ, ਹੁਣ ਨਾ ਨਾ ਕੁੜੇ, ਉਹ ਤਾਂ ਸਾਡਾ ਹੱਕ ਸੀਗਾ। ਸਾਡਾ 1000 ਭੁੱਲ ਗਈਆਂ ਦਿੱਤਾ ਜਿਹੜਾ ਹੁਣ ਵੀ ਮਿਲਦਾ ਹੈ। ਹੁਣ ਉਹਰੇ ਨਹੀਂ 48,000 ਹੋ ਗਿਆ। ਇੱਕ ਸਾਲ ਦਾ 12,000, 4 ਸਾਲਾਂ ਦਾ 48,000। ਆਹ ਅਖੀਰਲਾ ਸਾਲ ਰਹਿ ਗਿਆ, ਸਾਡੀ ਸਰਕਾਰ ਆਉਣੀ ਹੈ। ਬੱਸਾਂ ਦਾ ਕਿਰਾਇਆ ਤੁਹਾਡਾ ਮੁਫਤ ਕੀਤਾ ਨਹੀਂ ਕਾਂਗਰਸ ਨੇ? ਨਾ ਨਾ, ਹੁਣ ਨਹੀਂ ਬੋਲਦੀਆਂ। ਆ ਬਾਬੇ ਵੀ ਰੁੱਸ ਕੇ ਕਹਿੰਦੇ, ਯਾਰ ਮੇਰੀ ਘਰ ਵਾਲੀ ਦਾ ਕਿਰਾਇਆ ਮਾਫ ਕਰਤਾ, ਇਹਨਾਂ ਕੰਜਰਾਂ ਨੇ ਸਾਡਾ ਕੀਤਾ ਨਹੀਂ, ਅਸੀਂ ਤਾਂ ਨਹੀਂ ਪਾਉਂਦੇ। ਤੁਸੀਂ ਲਾਲਚ ਚ ਆ ਗਈਆਂ ਤਾਂ ਨਹੀਂ ਪਾਈ, ਇਹਨਾਂ ਨੇ ਤਾਂ ਨਹੀਂ ਪਾਈ ਵੀ ਅਸੀਂ ਤੁਹਾਡਾ ਕਿਰਾਇਆ ਮਾਫ ਕਰਤਾ। ਅਸੀਂ ਤਾਂ ਦੋਵੇਂ ਪਾਸੇ ਰਗੜੇ। ਬੋਲੋ, ਪਹਿਲਾਂ ਪਹਿਲਾਂ ਬੰਦੇ ਦੇ ਮਗਰ ਘਰ ਵਾਲੀ ਚੜ੍ਹਦੀ ਸੀ ਵੀ ਬੱਸ ਦੇ ਵੀ ਉਹ ਚੱਲਿਆ। ਹੁਣ ਇਹ ਵਿਚਾਰੇ, ਇਹਨਾਂ ਨੂੰ ਪਤਾ ਹੀ ਟਿਕਟ 60 ਰੁਪਏ ਬਚਦੇ ਆ, ਚੜ੍ਹ ਤਾਂ ਜਾਂਦੇ, ਪਰ ਸਾਨੂੰ ਗਾਲਾਂ ਕੱਢਦੇ ਜਾਂਦੇ ਸੀ ਵੀ ਸਾਨੂੰ ਯਾਰ ਇਹਨਾਂ ਦੇ ਮਗਰ ਲਾਤਾ। ਐਵੇਂ ਆ ਕਿ ਹੋਰੂ ਹੈ? ਭਗਵੰਤ ਮਾਨ ਨੂੰ ਉਡੀਕਦੀਆਂ ਸੀ ਝਾੜੂ ਨੂੰ, ਸਾਡੇ ਰਾਜ 'ਚ ਮਿਲਦੀ ਸੀ 30 ਕਿਲੋ ਕਣਕ, ਹੁਣ 5 ਹੀ ਮਿਲਦੀ ਹੈ। ਗੱਲ ਸੱਚੀ ਹੈ ਕਿ ਝੂਠੀ ਹੈ? ਹਾਂ, ਨਰੇਗਾ ਵੀ ਹੁਣ ਤੇਰੀ 100 ਦਿਨ ਹੀ ਚੱਲਦੀ ਹੋਣੀ ਹੈ। ਹਾਂ, ਪਤਾ ਹੀ ਨਹੀਂ ਕਿਹੜੇ ਵੇਲੇ ਚੱਲੀ ਸੀ ਨਰੇਗਾ, ਭੁੱਲ ਹੀ ਗਈਆਂ। ਉਦੋਂ ਸਾਡੇ ਰਾਜ 'ਚ ਇਹ ਸੀਗਾ ਵੀ ਬੁੱਢੀਆਂ ਮਾਵਾਂ ਤੇ ਸਾਡੇ ਬਜ਼ੁਰਗਾਂ ਨੂੰ ਭਾਈ ਹਾਜ਼ਰੀ ਤੰਗ ਨਾ ਕਰਿਓ, ਉੱਥੇ ਆ ਗਈਆਂ ਲਾ ਦਿਓ ਜੋ ਤਨਖਾਹ ਉਹਨੂੰ ਆ ਜੇ। ਹੁਣ ਲੱਗਦੀ ਆ ਇਹ? ਬੋਲੋ।
ਹੁਣ ਹਾਜ਼ਰੀ ਲੱਗਦੀ ਆ ਉਸ ਮੋੜ ਤੇ, ਕੰਮ ਮਿਲਦਾ ਉਸ ਮੋੜ ਤੇ, ਤੁਰ ਤੁਰ ਕੇ ਘਸਾਤੀਆਂ ਜੇ ਕਦੇ ਲੱਗਦੀ ਹੈ ਤਾਂ ਗਿੱਟੇ ਗੋਡੇ ਹੀ ਘਸ ਗਏ। ਐਵੇਂ ਹੀ ਗੱਲ ਹੋ ਰੂ ਆ। ਕਹਿੰਦੇ ਫੋਟੋ ਖਿੱਚੋ। ਹੁਣ ਅੱਗੇ ਸੁਣ ਲਾ, ਇੱਕ ਕਾਨੂੰਨ ਬਣਾਈ ਜਾਂਦਾ ਭਗਵੰਤ ਮਾਨ ਤੇ ਮੋਦੀ। ਪਹਿਲਾਂ ਬੁੱਢੇ ਬਾਪੂ ਤੇ ਬੁੱਢੀ ਬੇਬੇ ਨੂੰ ਤੋਰ ਕੇ ਵੇਖਿਆ ਕਰਨਗੇ, ਉਹਦੀ ਵੀਡੀਓ ਬਣਾਉਣਗੇ, ਜਿਹੜੀ ਤਾਂ ਸਿੱਧਾ ਤੁਰਿਆ ਕਰੂ ਉਹਨੂੰ ਮਨਰੇਗਾ 'ਚ ਕੰਮ ਦੇਣਗੇ, ਦੂਜੇ ਨੂੰ ਦੇਣਾ ਹੀ ਨਹੀਂ। ਤੁਹਾਡਾ ਕੰਮ ਤਾਂ ਕਰਤਾ। ਹਾਂ, ਪਹਿਲਾਂ ਕਦੋਂ ਐਪ ਤੇ ਹਾਜ਼ਰੀ ਲੱਗਦੀ ਸੀ, ਹੁਣ ਫੋਟੋ ਖਿੱਚਦੀ ਹੈ ਕਿ ਨਹੀਂ? ਉਹ ਜਿਹੜੀ ਤੁਹਾਡੀ ਮੇਟ ਹੈ, ਇਹ ਤੁਹਾਡੇ ਤੋਂ ਮੇਟ ਕਿਹੜੀ ਹੈ? ਅੱਛਾ, ਹਾਂ, ਇਹ ਗੱਲ ਠੀਕ। ਸੋ ਮੇਰੇ ਕਹਿਣ ਦਾ ਮਤਲਬ ਇਹਨਾਂ ਗੱਲਾਂ ਤੋਂ ਜ਼ਰਾ ਗੌਰ ਫਰਮਾਓ। ਕਾਂਗਰਸ ਚੰਗੀ, ਅਸੀਂ ਬਾਹਲੇ ਚੰਗੇ ਨਹੀਂ, ਪਰ ਇਹਨਾਂ ਸਾਰਿਆਂ ਨਾਲੋਂ 100 ਗੁਣੇ ਚੰਗੇ ਇਹਨਾਂ ਸਾਰਿਆਂ ਨਾਲੋਂ। ਸਾਡੇ ਰਾਹ 'ਚ ਆਹ ਨਹੀਂ ਸੀ ਵੀ ਉੱਥੇ ਮਾਰਤਾ ਉੱਥੇ ਮਾਰਤਾ। ਗੈਂਗਸਟਰ ਜਾਂ ਅਸੀਂ ਆ ਜਿਹੜਾ ਬਾਠ ਹੈ ਨਾ, ਜੇ ਮਹੀਨੇ 'ਚ ਜੇ ਟੈਲੀਫੋਨ ਕਰ ਜੇ ਕਿਸੇ ਨੂੰ ਤਾਂ ਸਾਡਾ ਨਾਂ ਵਰਤਦੇ ਜੋ। ਕਾਰਨ ਹੁਣ ਬਾਠ ਦੀ ਘਰ ਵਾਲੀ ਜਾ ਕੇ ਟੈਲੀਫੋਨ ਤੇ ਕੰਨ ਨਾਲ ਗੱਲ ਕਰਾ ਦਿੰਦੀ ਹੈ ਵੀ ਮੇਰੇ ਘਰ ਵਾਲੇ ਨਾਲ ਗੱਲ ਕਰ। ਉਹ ਕਹਿੰਦਾ ਗੱਲ ਸੁਣੋ, ਸਿੱਧਾ ਹੋ ਕੇ ਤੁਰ, ਨਹੀਂ ਮਾਰੂ ਗੋਲੀ। ਉਹ ਕਹਿੰਦਾ ਹਾਂਜੀ ਹਾਂਜੀ ਹਾਂਜੀ। ਨਾਲ ਸੱਸ ਰਲੀ ਵੀ ਹੈ, ਨਾਲ ਜਿਹੜੇ ਸਾਡੇ MC ਹੈ 5-4 ਤਰਨ ਤਾਰਨ ਦੇ, ਉਹਨਾਂ ਨੂੰ ਬਾਠ ਨੇ ਪੈਸੇ ਦਿੱਤੇ ਇਲੈਕਸ਼ਨ ਲੜਨ ਨੂੰ। ਇਹ ਤੁਹਾਨੂੰ ਗੱਲ ਪਤਾ ਹੈ ਕਿ ਨਹੀਂ ਪਤਾ? ਇਹ ਸਾਰੇ ਸ਼ਹਿਰ ਨੂੰ ਪਤਾ, ਪੁੱਛਿਓ। ਇਹ ਗੈਂਗਸਟਰਾਂ ਨਾਲ ਜਿਹੜੇ ਮਿਲੇ ਵੇ ਪਰਿਵਾਰ ਦੇ ਲੋਕ ਹੈ, ਇਹਨਾਂ ਤੇ 120 ਬੀ ਦੇ ਤਹਿਤ 302 ਦਾ ਮੁਕੱਦਮਾ ਦਰਜ ਕਰਕੇ ਅੰਦਰ ਸਿੱਟ ਦੇਣੇ ਚਾਹੀਦੇ। ਜਦੋਂ ਗੈਂਗਸਟਰ ਨੂੰ ਪਤਾ ਲੱਗੂ ਨਾ ਵੀ ਮਾਂ ਵੀ ਅੰਦਰ ਦੇਤੀ, ਮੇਰੀ ਘਰ ਵਾਲੀ ਵੀ ਅੰਦਰ ਦੇਤੀ, ਫੇਰ ਗੈਂਗਸਟਰ ਨੂੰ ਸੇਕ ਲੱਗਦਾ, ਫੇਰ ਟੈਲੀਫੋਨ ਨਹੀਂ ਕਰਦਾ। ਹੁਣ ਇੱਧਰ ਨੂੰ ਸਮਾਨ ਭੇਜੀ ਜਾਂਦਾ, ਘਰ ਵੱਡਾ ਹੋਈ ਜਾਂਦਾ ਤੇ ਗੈਂਗਸਟਰ ਡਰਾਈ ਜਾਂਦਾ ਤੇ ਇਲੈਕਸ਼ਨਾਂ 'ਚ ਆ ਗਿਆ। ਇਹ ਤੋਂ ਬਾਅਦ ਮਾਲ ਲੁੱਟੂਗਾ ਤੇ ਗੈਂਗਸਟਰ ਕਹੂਗਾ ਹੁਣ ਮੈਂ ਐਮਪੀ ਲੜਨਾ ਹੈ। ਇਹਦਾ ਕੰਮ ਬੜਾ ਸੌਖਾ ਹੋ ਗਿਆ। ਇੱਕ ਮਹੀਨੇ 'ਚ ਮੁਕਾ ਦੂੰਗਾ ਗੈਂਗਸਟਰ, ਇੱਕ ਮਹੀਨੇ 'ਚ। ਜੇ ਪੰਜਾਬ 'ਚ ਕੋਈ ਗੈਂਗਸਟਰ ਆ ਗਿਆ ਤਾਂ ਦੱਸ ਦਿਓ। ਜੇਲ੍ਹਾਂ 'ਚ ਬੈਠੇ ਆਪਦੀ ਆਪ ਆਤਮ ਹੱਤਿਆ ਕਰ ਜਾਣਗੇ। ਇਹ ਬਾਈ ਜੀ ਬੀਜੇਪੀ 'ਚ ਗਏ ਕਿਉਂ ਸੀ, ਛੱਡ ਕੇ ਕਿਉਂ ਆਏ? ਪਿੰਡਾਂ ਦਾ ਬੰਦਾ ਬੀਜੇਪੀ ਜਾਣਾ ਹੀ ਨਹੀਂ ਚਾਹੀਦਾ।
ਨਹੀਂ ਜਾਂਦੇ, ਆਏ।
ਨਹੀਂ ਨਹੀਂ, ਮੈਂ ਤਾਂ ਬਲਬੀਰ ਸਿੰਘ ਨੂੰ ਆਪਦੇ ਨਾਲ ਰੱਖੂੰਗਾ, ਫੌਜੀ ਨੂੰ, ਸਾਡਾ ਭਰਾ ਹੈ, ਸਾਨੂੰ ਤਾਂ ਇਹਦੀ ਲੋੜ ਹੈ।
ਨਿਰਮਲ ਸਿੰਘ ਵੀ ਹੈ।
ਸੋ ਮੇਰੀ ਬੇਨਤੀ ਹੈ ਹੱਥ ਜੋੜ ਕੇ ਤੁਹਾਨੂੰ ਸਾਰਿਆਂ ਨੂੰ, ਅੱਜ ਹੁਣ ਜੀ ਤਾਂ ਕਰਦਾ ਵੀ ਹੋਰ ਬੋਲਾਂ, ਅੱਜ ਬਈ ਵੱਟ ਕੱਢਤੇ।
ਮੁੰਡੇ ਨੇ ਬੰਦੇ ਇਕੱਠੇ ਕੀਤੇ ਕਿ ਤੁਸੀਂ ਕੀਤੇ?
ਸੰਗਤ ਦਾ ਹੀ ਪਿਆਰ ਹੈ ਜੀ।
ਅੱਗੇ ਆਓ ਫਿਰ, ਅੱਗੇ ਆਓ।
ਸੰਗਤ ਦਾ ਹੀ ਪਿਆਰ ਆ, ਮੈਂ ਕਾਹਦੇ ਜੋਗਾ ਜਨਾਬ।
ਗੋਡਾ ਦੁਖਦਾ ਹੈ? ਵੇਖ ਲਓ, ਸਾਨੂੰ ਪਤਾ ਲੱਗ ਜਾਂਦਾ, ਅਸੀਂ ਨਾ ਘਰ ਦੁਨੀਆ ਗਾਹੀ ਹੁੰਦੀ ਹੈ, ਸਾਨੂੰ ਪਤਾ ਲੱਗ ਜਾਂਦਾ ਵੀ ਬੰਦਾ ਝੋਲ ਖਾਂਦਾ ਹੈ।
ਤੁਸੀਂ ਝੋਲ ਹੁਣ ਕੱਢੋ ਨਾ ਫਿਰ।
ਝੋਲ ਕੱਢ, ਇਹ ਤਾਂ 3 ਮਿੰਟਾਂ ਦਾ ਕੰਮ ਹੈ, ਇਲੈਕਸ਼ਨਾਂ ਤੋਂ ਬਾਅਦ ਹੀ ਕੱਢ ਦੂੰਗਾ। ਤੂੰ ਚੰਡੀਗੜ੍ਹ ਆ ਜਾ, ਖਰਚਾ ਸਾਰਾ ਮੇਰਾ, ਪੀਜੀਆਈ ਚ ਗੋਡਾ ਵੀ ਬਦਲਾਊਂਗਾ, ਤੈਨੂੰ ਉੱਥੇ ਰੱਖੂੰਗਾ ਵੀ, ਸੇਵਾ ਵੀ ਕਰਾਂਗੇ। ਕਿਉਂ ਸਰਦਾਰ ਜੀ?
ਮੇਰੇ ਪਿੰਡ ਦਾ ਸਭ ਕੁਝ ਬਣ ਜੇ ਬਸ, ਮੇਰਾ ਆਪੇ ਗੋਡਾ ਸਹੀ ਹੋ ਜਾਣਾ।
ਪਿੰਡ ਦਾ ਵੀ ਬਣਾ ਦੇ, ਸੋ ਸਰਪੰਚ ਵੀ ਬਣਾਵਾਂਗੇ।
ਵਿੱਚ ਵਿੱਚ ਹੀ ਆਏ ਨਹੀਂ ਜੋ ਸੰਗਤ
ਸੋ ਮੇਰੀ ਬੇਨਤੀ ਹੈ ਤਕੜੇ ਹੋ ਕੇ, ਸਰਪੰਚ ਸਾਹਿਬ ਤੁਹਾਡਾ ਧੰਨਵਾਦ, ਸਾਡਾ ਤਾਂ ਅੱਜ ਹੀ ਸਰਪੰਚ ਹੈ ਕਿ ਇੰਨੀ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ। ਦਿਲ ਤਾਂ ਕਰਦਾ ਹੋਰ ਗੱਲਾਂ ਕਰਾਂ ਤੁਹਾਡੇ ਨਾਲ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਮੇਰੀ ਬੇਨਤੀ ਹੈ, ਕਰਨ ਬੁਰਜ ਹੈ। ਅੱਛਾ, ਜਦੋਂ ਮੈਂ ਕਰਨ ਬੁਰਜ ਨੂੰ ਲੈ ਕੇ ਜਾਂਦਾ ਨਾਲ ਸਿੱਕੀ ਸਾਹਿਬ, ਉਹ ਕਹਿੰਦੇ ਕਰਨ ਬੁਰਜ ਸ਼ਰੀਫ ਹੈ। ਮੈਨੂੰ ਪਤਾ ਨਹੀਂ ਕੀ ਗੱਲ ਹੋ ਗਈ ਤੁਹਾਨੂੰ ਸਾਰਿਆਂ ਨੂੰ, ਮਾਝੇ ਵਾਲਿਆਂ ਨੂੰ। ਤੁਹਾਨੂੰ ਗੁੰਡਾ ਚਾਹੀਦਾ ਕਿ ਸ਼ਰੀਫ ਚਾਹੀਦਾ? ਦੱਸੋ ਬਈ।
ਇਹਨਾਂ ਬਦਲੇ ਲੈਣੇ ਆ ਨਾ।
ਸਰਪੰਚ ਸ਼ਰੀਫ ਹੋਣਾ ਚਾਹੀਦਾ, ਮੈਂਬਰ ਪੰਚਾਇਤ ਸ਼ਰੀਫ ਹੋਣਾ ਚਾਹੀਦਾ, ਐਮਐਲਏ ਸ਼ਰੀਫ ਹੋਣਾ ਚਾਹੀਦਾ। ਇਹ ਨਹੀਂ ਵੀ ਪਿਸਤੌਲ ਡੱਬ 'ਚ ਰੱਖੇ, ਮੁੱਛਾਂ ਤਾਂ ਮਾਰੇ ਚਪੇੜੇ, ਫੇਰ ਉਹਦੇ ਕੋਲੇ ਜਾ ਕੇ ਲੜੂੰਗੀਆਂ ਕਿਵੇਂ? ਮੇਰੇ ਹਲਕੇ 'ਚ ਮੇਰੀ ਬਾਂਹ ਮਰੋੜ ਲੈਂਦੀਆਂ ਬੀਬੀਆਂ, ਦਾਦੇ ਮਘਾਉਣਿਆ ਮੇਰੀ ਪੈਨਸ਼ਨ ਨਹੀਂ ਆਈ। ਮੈਂ ਕਹਿੰਦਾ ਬੇਬੇ ਨਹੀਂ ਆਈ ਆ ਮੇਰੇ ਤੋਂ ਲੈ ਲੈ, ਅਗਲੀ ਵਾਰੀ ਆ ਜਾਊਗੀ। ਜੇ ਗਾਂਹ ਗੁੰਡਾ ਹੋਵੇ, ਗੈਂਗਸਟਰ ਹੋਵੇ, ਉਹਨੂੰ ਬਾਂਹ ਹੀ ਨਾ ਫੜ ਸਕੇ ਬੰਦਾ, ਇਹੋ ਜਿਹੇ ਨੂੰ ਐਮਐਲਏ ਕਿਉਂ ਬਣਾਉਣਾ? ਕਰਨ ਬੁਰਜ ਤੁਹਾਡੀਆਂ ਜੁੱਤੀਆਂ ਝਾੜਿਆ ਕਰੂਗਾ ਜੇ ਬਣ ਗਿਆ। ਭਗਤ ਆਦਮੀ ਹੈ, ਗੁੱਡ ਆਦਮੀ ਹੈ, ਵਧੀਆ ਆਦਮੀ ਹੈ, ਰੱਜਿਆ ਪੁੱਜਿਆ ਘਰੋਂ ਆਪਦਿਓ, ਤੁਹਾਡੇ ਵਾਲੇ ਦੀ ਕਿਸੇ ਦੀ ਝਾਕ ਨਹੀਂ। ਇਹ ਤਾਂ ਨਹੀਂ ਫਿਰ 70 ਉਹਨੇ ਬਣਾ ਲਏ, 70 ਦੂਜਾ ਬਣਾਊਗਾ, ਇਹ ਦੁਬਾਰੇ ਵੀ 70 ਹੋਰ ਬਣਾਊਗਾ। ਤੁਹਾਡੇ ਪਿੰਡ 'ਚ ਜਿਹੜੀ ਹੈ ਦੱਸ ਦਿਓ ਫਿਰ। ਇਹ ਬਚੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਪਿੰਡ ਵਾਲਿਆਂ ਦਾ ਵੀ। ਔਰ ਆਉਣ ਵਾਲੀ 11 ਤਰੀਕ ਨੂੰ ਪੰਜੇ ਦਾ ਬਟਨ ਨੱਪ ਕੇ ਤੁਸੀਂ ਕਾਂਗਰਸ ਪਾਰਟੀ ਦੇ ਉਮੀਦਵਾਰ ਕਰਨ ਬੁਰਜ ਨੂੰ ਕਾਮਯਾਬ ਬਣਾਇਓ। ਤੇ ਅੱਜ ਮੈਂ ਧੰਨਵਾਦ ਕਰਦਾ ਨਿਰਮਲ ਸਿੰਘ ਸਾਡੇ ਭਰਾ ਦਾ ਤੇ ਬਲਵੀਰ ਸਿੰਘ ਫੌਜੀ ਦਾ, ਜਿਹੜੇ ਸਿੱਕੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਅੱਜ ਬੀਜੇਪੀ ਛੱਡ ਕੇ ਕਾਂਗਰਸ ਸ਼ਾਮਲ ਹੋਏ ਆ। ਮੈਂ ਜੀ ਉਹਨਾਂ ਨੂੰ ਜੀ ਆਇਆਂ ਕਹਿਣਾ ਔਰ ਅਸੀਂ ਉਹਨਾਂ ਨੂੰ ਆਪਦੇ ਦਿਲ ਦੇ ਨੇੜੇ ਲਾ ਕੇ ਰੱਖਾਂਗੇ। ਬਹੁਤ ਤੁਸੀਂ ਚੰਗਾ ਕੰਮ ਕੀਤਾ, ਅੱਜ ਔਖੇ ਵੇਲੇ ਆਏ ਹੈ ਤੇ ਪਾਰਟੀ ਤੁਹਾਡੀ ਇਸ ਗੱਲ ਨੂੰ ਹਮੇਸ਼ਾ ਯਾਦ ਰੱਖੇਗੀ।